ਕਹਿੰਦੇ ਭਾਈ ਉਸ ਮਾਲਕ ਦੇ ਗੁਣ ਤੇ ਤੁਸਾਂ ਗਾਏ ਨਹੀਂ, ਉਹਦੇ ਗੁਣ ਤੇ ਗਾਏ ਨਹੀਂ, ਗੁਣ ਪੜ੍ਹ ਕੇ ਨਹੀਂ ਗਾਏ ਜਾਣੇ ਕੇਵਲ, ਮੈਨੂੰ ਮਾਫ ਕਰਿਓ। ਗੁਣ ਪਤਾ ਕਦੋਂ ਗਾਏ ਜਾਂਦੇ ਨੇ? ਗੁਣ ਕੀ ਹੁੰਦੇ ਨੇ? ਜਿਹੜੇ ਹਰਦਿਆਲ ਪੰਡਤ ਨੂੰ ਦੱਸੇ ਸੀ, ਗੁਣ ਕੀ ਸੀ? ਦਇਆ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਆਖਿਆ ਸੀ ਨਾ ਮਹਾਰਾਜ ਨੇ ਵੀ ਸਾਡਾ ਜਨੇਊ ਤੇ ਸਾਡੇ ਕੋਲ ਹੈਗਾ ਦਇਆ। ਅੱਜ ਅਸੀਂ ਗੁਣ ਗਾ ਰਹੇ ਹਾਂ ਕਿ ਸਾਡੇ ਅੰਦਰ ਦਇਆ ਰਿਪੀਟ ਹੋ ਰਹੀ ਹੈ। ਅਸੀਂ ਇੱਕ ਸ਼ਬਦ ਤੇ ਬਾਰ-ਬਾਰ ਰਿਪੀਟ ਕਰ ਰਹੇ ਹਾਂ, ਅਸੀਂ ਬਾਣੀ ਵੀ ਰਿਪੀਟ ਕਰ ਰਹੇ ਹਾਂ, ਬਾਰ-ਬਾਰ ਪੜ੍ਹਦੇ ਹਾਂ ਨਾ, ਪਰ ਜੋ ਬਾਣੀ 'ਚ ਦੱਸਿਆ ਉਹ ਗੁਣ ਰਿਪੀਟ ਨਹੀਂ ਕਰ ਰਹੇ। ਇੱਥੇ ਫਰਕ ਪੈ ਗਿਆ। ਗੁਰੂ ਕਹਿੰਦਾ ਲੋਭ ਨਾ ਕਰ, ਪਰ ਜਿੰਨਾ ਲੋਭ ਪੜ੍ਹਨ ਵਾਲਿਆਂ ਜਾਂ ਮੇਰੇ ਵਰਗਿਆਂ 'ਚ ਆ ਨਾ ਜੀ, ਧਰਮ ਦੇ ਠੇਕੇਦਾਰਾਂ 'ਚੋਂ ਦੂਜੇ 'ਚ ਨਹੀਂ ਹੋਣਾ। ਫਿਰ ਕਿੱਦਾਂ ਕਹਿ ਸਕਦੇ ਵੀ ਮੈਂ ਗੁਣ ਗੋਬਿੰਦ ਗਾ ਰਿਹਾ? ਹਾਂਜੀ, ਗੁਣ ਗੋਬਿੰਦ, ਅਸੀਂ ਦੁਨੀਆ ਦੇ ਗੁਣ ਗਾ ਰਹੇ ਹਾਂ, ਕਿਉਂਕਿ ਬੰਦਾ ਦੁਨੀਆ ਦੇ ਨਾਲ ਜੁੜਿਆ ਹੈ, ਦੁਨੀਆ ਦੀਆਂ ਗੱਲਾਂ ਕੰਨਾਂ 'ਚ ਪਈਆਂ, ਮਾਤਾ ਪਿਤਾ ਨੇ ਦੁਨੀਆ ਬਾਰੇ ਦੱਸਿਆ, ਪਰਿਵਾਰ ਨੇ ਦੁਨੀਆ ਬਾਰੇ ਦੱਸਿਆ, ਸਕੂਲਾਂ ਕਾਲਜਾਂ ਨੇ ਦੁਨੀਆ ਬਾਰੇ ਦੱਸਿਆ, ਅਸੀਂ ਪੜ੍ਹਿਆ ਹੀ ਦੁਨੀਆ ਬਾਰੇ, ਅਸੀਂ ਸੁਣਿਆ ਹੀ ਦੁਨੀਆ ਬਾਰੇ, ਤੇ ਗੁਣ ਵੀ ਦੁਨੀਆ ਦੇ ਗਾਵਾਂਗੇ ਨਾ। ਜੇ ਗੁਰਦੁਆਰੇ ਨਾਲ ਜੁੜੇ ਹੁੰਦੇ, ਜੇ ਗੁਰੂ ਕੋਲ ਬੈਠੇ ਹੁੰਦੇ, ਜੇ ਗੁਰੂ ਨੇ ਪਰਮਾਤਮਾ ਬਾਰੇ ਸਾਨੂੰ ਦੱਸਿਆ ਹੁੰਦਾ ਪਿਆਰਿਓ, ਜੋ ਰੋਜ਼ ਮੇਰੇ ਸਾਹਿਬ ਦੱਸ ਰਹੇ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ। ਤੇ ਪਿਆਰਿਓ ਫੇਰ ਹੀ ਗੁਣ ਗਾਉਣੇ ਸੀ ਨਾ ਵੀ ਮੇਰਾ ਗੁਰੂ ਕੀ ਕਹਿ ਰਿਹਾ ਹੈ। ਇਸ ਕਰਕੇ ਪਾਤਸ਼ਾਹ ਦੇਖੋ ਨਾ, ਕਦੀ ਮਹਾਰਾਜ ਨੇ ਜਨੇਊ ਨਹੀਂ ਪਾਇਆ, ਤਿਲਕ ਨਹੀਂ ਲਵਾਇਆ ਗੁਰੂ ਨਾਨਕ ਸਾਹਿਬ ਨੇ, ਪਰ ਜਿੱਦਣ ਤਿਲਕ ਤੇ ਜੰਜੂ ਨੂੰ ਖਤਰਾ ਹੋਇਆ ਨਾ, ਦੇਖੋ ਗੁਣ ਕਿੱਦਾਂ ਗਾਏ ਜਾਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੇ ਰਹੇ ਆ। ਕਹਿੰਦੇ ਕੋਈ ਕਿਸੇ ਧਰਮ ਨੂੰ ਮੰਨਦਾ, ਕੋਈ ਉਹਦਾ ਵਿਸ਼ਵਾਸ ਕੀ ਹੈ, ਅਸੀਂ ਜ਼ਬਰਦਸਤੀ ਕਿਸੇ ਦੇ ਵਿਸ਼ਵਾਸ ਨੂੰ ਡੇਗ ਨਹੀਂ ਸਕਦੇ। ਜੇ ਕਿਸੇ ਤੇ ਜ਼ੁਲਮ ਹੋ ਰਿਹਾ, ਉਸ ਜ਼ੁਲਮ ਦੇ ਵਿਰੁੱਧ ਅਸੀਂ ਖੜਾਂਗੇ, ਕਿਉਂਕਿ ਮੇਰੇ ਸਾਹਿਬ ਦੇ ਅੰਦਰ ਦਇਆ ਹੈ, ਸੰਤੋਖ ਹੈ, ਪਰਉਪਕਾਰ ਹੈ। ਉਹ ਉਸ ਦਇਆ, ਉਸ ਪਰਉਪਕਾਰ, ਉਹਨਾਂ ਗੁਣਾਂ ਨੂੰ ਗਾਉਂਦਿਆਂ ਹੋਇਆਂ ਆਪਣੀ ਸ਼ਹਾਦਤ ਦੇ ਦਿੰਦੇ ਨੇ। ਪਰ ਪਿਆਰਿਓ ਉਹ ਧਰਮ ਤੋਂ ਇੱਕ ਇੰਚ ਵੀ ਪਰਾਂ ਨਹੀਂ ਹੋਏ। ਇਸ ਕਰਕੇ ਮੇਰੇ ਸਾਹਿਬ ਆਖਦੇ ਨੇ, ਕਹਿੰਦੇ ਭਾਈ ਤੁਸੀਂ ਪੜ੍ਹਦੇ ਪੜ੍ਹਾਉਂਦੇ ਬਹੁਤ ਹੋ, ਪਰ ਉਹਦੇ ਗੁਣ ਵੀ ਗਾਇਆ ਕਰੋ, ਜੋ ਮੇਰੇ ਸਾਹਿਬ ਕਹਿ ਰਹੇ ਉਹਨੂੰ ਮੰਨਿਆ ਵੀ ਕਰੋ। ਗੁਣ ਗੋਬਿੰਦ ਗਾਇਓ। ਦੁਨੀਆ ਦੇ ਬੰਦਾ ਕਹਿੰਦਾ ਮੈਂ ਗੁਣ ਕਿੱਦਾਂ ਗਾਵਾਂ? ਜਿੱਦਾਂ ਧੀਆਂ ਪੁੱਤਰਾਂ ਦੇ ਗੁਣ ਨਹੀਂ ਗਾਉਂਦੇ ਆਪਾਂ, ਦੋ ਜਾਣੇ ਬੈਠੇ, ਉਹ ਮੇਰਾ ਮੁੰਡਾ ਕੈਨੇਡਾ ਚਲਾ ਗਿਆ, ਉਹਨੇ ਟਰਾਲੇ ਪਾ ਲਏ, ਆਹ ਗੁਣ ਹੀ ਗਾ ਰਹੇ ਆਪਾਂ, ਉਹਨੇ ਏਡੀ ਕੋਠੀ ਪਾ ਲਈ। ਪਾਤਸ਼ਾਹ ਕਹਿੰਦੇ ਕਦੀ ਰੱਬ ਦੀ ਵੀ ਗੱਲ ਕਰਿਆ ਕਰ ਵੀ ਮੈਂ ਜਪਜੀ ਸਾਹਿਬ ਦੀ ਬਾਣੀ ਪੜ੍ਹਦਾ, ਅੱਜ ਪੜ੍ਹਦਿਆਂ ਪੜ੍ਹਦਿਆਂ ਆਹ ਪੰਕਤੀ ਆਈ, ਮੇਰੇ ਅੰਦਰ ਖੜਾਅ ਪੈਦਾ ਹੋ ਗਿਆ।
ਮੈਨੂੰ ਆਨੰਦ ਆ ਗਿਆ। ਫਿਰ ਮੈਨੂੰ ਪਤਾ ਲੱਗਾ ਵੀ ਜਿਹੜਾ ਮੈਂ ਲੋਭ ਕਰਦਾ ਹੁਣ ਨਾ ਕਰਿਆ ਕਰਾਂ। ਮੇਰੀ ਫਲਾਣੇ ਨਾਲ ਦੁਸ਼ਮਣੀ ਸੀ, ਮੈਂ ਉਹ ਵੀ ਛੱਡ ਦਿੱਤੀ, ਕਿਉਂਕਿ ਮੈਂ ਪੜ੍ਹ ਲਿਆ ਸੀ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ, ਸਭ ਕੁਛ ਪਾਏ। ਅੱਗੇ ਨਹੁੰ ਤੇ ਸੱਸ ਦੀ ਸਾਡੀ ਬਣਦੀ ਨਹੀਂ ਸੀ ਭਾਈ, ਜਿੱਦਣ ਅਸੀਂ ਗੁਰਦੁਆਰੇ ਜਾਣ ਲੱਗ ਗਏ, ਹੁਣ ਪਿਆਰ ਹੀ ਇੰਨਾ ਬਣ ਗਿਆ, ਹੁਣ ਸੱਸ ਮੈਨੂੰ ਮਾਂ ਲੱਗਦੀ ਐ ਤੇ ਸੱਸ ਕਹਿੰਦੀ ਨਹੁੰ ਮੈਨੂੰ ਧੀ ਲੱਗਦੀ ਐ। ਗੁਣ ਗਾਉਣ ਲੱਗ ਗਏ ਨਾ ਜੀ। ਭਾਈ ਗੁਣ ਤੇ ਇਦਾਂ ਹੀ ਗਾਏ ਜਾਣੇ ਨੇ, ਜਿੱਦਣ ਗੁਣਾਂ ਨੂੰ ਜੀਵਨ 'ਚ ਅਪਣਾਵਾਂਗੇ। ਤੇ ਪਿਆਰਿਓ ਫਿਰ ਗੁਰੂ ਕਿਤੇ ਹੋਰ ਹੋਵੇ, ਆਪਾਂ ਕਿਤੇ ਹੋਰ ਆ, ਤੇ ਗੱਲ ਥੋੜੀ ਬਣੇਗੀ। ਗੁਰੂ, ਹਾਂਜੀ, ਗੁਰੂ ਕਿਤੇ ਹੋਰ ਹੋਵੇ ਤੇ ਆਪਾਂ ਕਿਤੇ ਹੋਰ ਬੈਠੇ ਹੋਈਏ ਸੁਰਤ ਕਰਕੇ, ਇਦਾਂ ਗੱਲ ਨਹੀਂ ਜੇ ਬਣਨੀ। ਇਸ ਕਰਕੇ ਆਹ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। ਪਾਤਸ਼ਾਹ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ, ਕਹਿੰਦੇ ਭਲਿਆ ਗੁਣ ਤੇ ਗਾਏ ਨਹੀਂ, ਸਾਰੀ ਉਮਰ ਵਿਅਰਥ ਚਲੇਗੀ। ਜਨਮ ਅਕਾਰਥ ਕੀਨ, ਐਵੇਂ ਜਨਮ ਗੁਜ਼ਰ ਗਿਆ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਕਹਿੰਦੇ ਇਦਾਂ ਭੱਜਿਆ ਕਰ, ਇਦਾਂ ਉਹਦੇ ਗੁਣ ਗਾਇਆ ਕਰ। ਵਾਹਿਗੁਰੂ ਵਾਹਿਗੁਰੂ ਜਦੋਂ ਕਹਿਣਾ ਨਾ, ਤੇ ਸਵਾਸਾਂ ਦੇ ਵਿੱਚ ਉਹਨੂੰ ਪਰੋਲਾ, ਬਹਿੰਦਿਆਂ ਉੱਠਦਿਆਂ ਕੰਮ ਕਾਜ ਕਰਦਿਆਂ ਦੁਕਾਨ ਤੇ ਖੇਤੀਬਾੜੀ ਕਰਦਿਆਂ, ਜਦੋਂ ਵੀ ਪਿਆਰਿਓ ਉਹਨੂੰ ਯਾਦ ਰੱਖਿਆ ਕਰ। ਬਾਣੀ ਯਾਦ ਹੈ, ਬਾਣੀ ਪੜ੍ਹਿਆ ਕਰ, ਉਹਦੇ ਗੁਣ ਗਾਇਆ ਕਰ। ਕਹਿੰਦੇ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਰਹਿ ਸਕਦੀ, ਜਿਹ ਬਿਧ ਜਲ ਕੋ, ਬਸ ਇਸੇ ਤਰ੍ਹਾਂ ਸੋਚ ਲਾ ਵੀ ਤੂੰ ਵੀ ਬਾਣੀ ਤੋਂ ਬਿਨਾਂ ਨਾ ਰਹਿ ਸਕੇ, ਤੂੰ ਵੀ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋਂ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਸੋ ਬਹੁਤ ਬਹੁਤ ਧੰਨਵਾਦ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਦੋਨਾਂ ਨਗਰਾਂ ਦੇ ਵਿੱਚੋਂ ਸੰਗਤ ਪਹੁੰਚੀ ਹੈ, ਸਾਰਿਆਂ ਦਾ ਹੀ ਧੰਨਵਾਦ ਹੈ ਜੋ ਆਪ ਜੀ ਨੇ ਬੜਾ ਪਿਆਰ ਗੁਰੂ ਘਰ ਦੇ ਨਾਲ, ਆਪ ਜੀ ਦਾ ਪਿਆਰ ਹੈ, ਸੰਗਤਾਂ ਦਾ ਪਿਆਰ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਆਪਣੇ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜ ਕੇ ਰੱਖਣ। ਭੁੱਲ ਚੁੱਕ ਦੀ ਖਿਮਾ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।